ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਜੋ ਕਿ ਡਬਲ ਐਫ ਜੀ ਦੇਸੀ ਮੁਰਗੀ, ਜਿਹੜੇ ਵੀ ਸੱਜਣ ਵੀਰ ਨੂੰ ਡਬਲ ਐਫ ਜੀ ਦੇਸੀ ਮੁਰਗੀ ਸਰਦੀਆਂ ਵਿੱਚ ਆਂਡੇ ਲੈਣ ਲਈ ਚਾਹੀਦੀਆਂ ਹਨ, ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹਨ। ਮੇਰਾ ਮੋਬਾਇਲ ਨੰਬਰ ਹੈ ਅਠਾਨਵੇਂ ਇੱਕ ਸੌ ਛਿਆਲੀ ਛਿਆਲੀ ਅੱਠ ਇਕਵੰਜਾ। ਮੇਰਾ ਐਡਰੈਸ ਹੈ ਢਾਣੀ ਫੂਲਾ ਸਿੰਘ, ਬਲਾਕ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ। ਤਾਂ ਜਿਹੜੇ ਵੀ ਸੱਜਣ ਵੀਰ ਨੂੰ ਡਬਲ ਐਫ ਜੀ ਦੇਸੀ ਮੁਰਗੀਆਂ ਮੁਰਗੇ ਚਾਹੀਦੇ ਹਨ, ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹਨ। ਫਿਰ ਦੁਬਾਰਾ ਤੁਹਾਨੂੰ ਨੰਬਰ ਦੱਸ ਦੇਣਾ ਚਾਹੁੰਦਾ ਹਾਂ, ਅਠਾਨਵੇਂ ਇੱਕ ਸੌ ਛਿਆਲੀ ਛਿਆਲੀ ਅੱਠ ਇਕਵੰਜਾ। ਤਾਂ ਜਿਹੜੇ ਸੱਜਣ ਵੀਰ ਨੂੰ ਪਿਓਰ ਦੇਸੀ ਮੁਰਗੀਆਂ ਚਾਹੀਦੀਆਂ ਹਨ, ਤਾਂ ਮੇਰੇ ਨਾਲ ਸੰਪਰਕ ਕਰਕੇ ਮੇਰੇ ਫਾਰਮ 'ਤੇ ਆ ਕੇ ਮੁਰਗੀਆਂ ਲੈ ਸਕਦੇ ਹਨ।